ਅਡਰੈਸ ਕਰਦੇ ਆਓ ਤੁਸੀਂ ਕੋਈ ਕੋਈ ਬਹੁਤ ਬਹੁਤ ਬਾਲ ਕੰਦੇ ਬਚਾ ਲੈ ਲਿਆ ਕਿ ਤੇ ਫੇਰ ਦਾ ਬਿਲਕੁਲ ਬਾਜਵਾ ਸਾਹਿਬ ਇਸ ਕੋ ਲੋ ਅ ਬਹੁਤ ਹੀ ਸਤਕਾਰਯੋਗ बहुत ही सत्कारयोग सी uh, एल पी लीडर बाजवा साहब संधु साहब कांग्रेस साहब मोहित मिंदरा जी खेड़ा साहब के सारे ही साथीगण uh, सब तो पहला तो मैं जी आया कहना चाहना है सरदार प्रकाश सिंह जी पट्टी साहब न ਜਿਨ੍ਹਾਂ ਨੇ ਮੋੜ ਘਰ ਵਾਪਸੀ ਕੀਤੀ ਹੈ ਸਾਬਕਾ ਐਮਐਲਏ ਨੇ ਪੱਟੀ ਸਾਹਿਬ ਔਰ 2002 ਚ ਬੱਲੂਆਣਾ ਹਲਕੇ ਤੋਂ ਇਹ ਐਮਐਲਏ ਕਾਂਗਰਸ ਪਾਰਟੀ ਦੇ ਬਣੇ ਸਨ ਉਸ ਤੋਂ ਬਾਅਦ 50 ਸਾਲਾਂ ਬਾਅਦ ਜਦੋਂ ਦੁਬਾਰੇ ਚੋਣਾ ਆਈਆਂ ਸੱਤ ਦੀਆਂ ਫਿਰ ਇਹਨਾਂ ਦੀ ਟਿਕਟ ਕੱਢ ਦਿੱਤੀ ਗਈ ਕਿਉਂਕਿ ਜਾਖੜ ਸਾਹਿਬ ਖੁਰੇ ਇਹਨਾਂ ਦੀ ਟਿਕਟ ਕਟਾਈ ਕਿਉਂਕਿ ਬੱਲੂਆਣਾ ਹਲਕਾ ਹਬੌਰ ਦੇ ਨਾਲ ਜੁੜਿਆ ਹੋਇਆ ਹਲਕਾ ਹੈ ਫਿਰ ਤਕਰੀਬਨ ਇਹ ਇੰਡੀਪੈਂਡੈਂਟ ਚੋਣਾਂ ਲੜੇ ਤੇ 32 ਹਜ਼ਾਰ ਲਗਭਗ ਵੋਟਾਂ ਇਹਨਾਂ ਨੇ ਪ੍ਰਾਪਤ ਕੀਤੀਆਂ ਔਰ ਉਸ ਤੋਂ ਬਾਅਦ ਇਹਨਾਂ ਨੇ ਫਿਰ ਅਕਾਲੀ ਦਲ 2012 ਚ ਜੁਆਇਨ ਕਰ ਲਿਆ ਫਿਰ ਇਹ 2012 ਚ ਕਿਥੋਂ ਲੜੇ ਬੱਲੂਆ ਨੇ 2012 ਚ ਬੱਲੂਆ ਨੇ ਤੋਂ ਲੜੇ ਤੇ 52000 ਵੋਟਾਂ ਇਹਨਾਂ ਨੇ ਲਈਆਂ ਔਰ ਹੁਣ ਇਹ ਬਠਿੰਡਾ ਰੂਰਲ ਪਿਛਲੀ ਵਾਰੀ ਜਿਹੜੀ ਕੰਸਟੀਟੂਐਂਸੀ ਹੈ ਸਾਡੀ ਉੱਥੋਂ ਇਹਨਾਂ ਨੇ ਚੋਣ ਲੜਿਆ ਤੇ ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਦਾ ਅਮਿਤ ਰਤਨ ਉਥੋਂ ਜਿੱਤੇ ਤੇ ਫਿਰ ਸਰਦਾਰ ਪ੍ਰਕਾਸ਼ ਸਿੰਘ ਪੱਟੀ ਸਾਹਿਬ 32 ਕੇ 33000 ਵੋਟਾਂ ਲੈ ਕੇ ਉਸ ਹਲਕੇ ਤੋਂ ਦੂਸਰੇ ਨੰਬਰ ਤੇ ਆਏ ਮੈਂ ਸਮਝਦਾ ਕਿ ਸਰਦਾਰ ਪ੍ਰਕਾਸ਼ ਸਿੰਘ ਪੱਟੀ ਬਹੁਤ ਹੀ ਕਾਬਲ ਤੇ ਚੰਗੇ ਇਨਸਾਨ ਹੈ ਔਰ ਕਾਂਗਰਸ ਪਾਰਟੀ ਨਾਲ ਇਹਨਾਂ ਦਾ ਪੁਰਾਣਾ ਤਲੁਕਾ ਹੈ ਪੁਰਾਣਾ ਕਾਂਗਰਸ ਪਾਰਟੀ ਦਾ ਹੀ ਪਰਿਵਾਰ ਸੀਗਾ ਸੋ ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ ਲੇਕਿਨ ਇਹ ਛੱਡ ਕੇ ਵੀ ਇਸ ਕਰਕੇ ਗਏ ਸੀ ਕਿਉਂਕਿ ਇਹਨਾਂ ਨੂੰ ਟਿਕਟ ਨਹੀਂ ਦਿੱਤਾ ਗਿਆ ਸੋ ਹੁਣ ਇਹ ਮੋੜ ਵਾਪਸ ਆਏ ਨੇ ਔਰ ਦਵਿੰਦਰ ਯਾਦਵ ਜੀ ਹੁਣਾਂ ਨੇ ਇਹਨਾਂ ਨੂੰ ਜੁਆਇਨ ਕਰਾਇਆ ਆਫੀਸ਼ੀਅਲੀ 2-3 ਦਿਨ ਪਹਿਲਾਂ ਔਰ ਕੇਸੀ ਵੈਨੂ ਗੋਪਾਲ ਵੀ ਇਹਨਾਂ ਨੇ ਮੁਲਾਕਾਤ ਹੋਈ ਔਰ ਅੱਜ ਮੈਂ ਤੇ ਬਾਜਵਾ ਸਾਹਿਬ ਨੇ ਇਹਨਾਂ ਨੂੰ ਆਫੀਸ਼ੀਅਲੀ ਪਾਰਟੀ ਦੇ ਵਿੱਚ ਜੀ ਆਇਆਂ ਕਿਹਾ ਸਵਾਗਤ ਕੀਤਾ ਔਰ ਅੱਜ ਇਹਨੂੰ ਦੁਆਰਾ ਇਹਨਾਂ ਨੂੰ ਮੋਡਲੀ ਮੈਂਬਰਸ਼ਿਪ ਦੇ ਕੇ ਅਸੀਂ ਕਾਂਗਰਸ ਪਾਰਟੀ ਦਾ ਅੱਜ ਮੈਂਬਰ ਬਣਾਇਆ ਸੋ ਮੈਂ ਇਹ ਸਮਝਦਾ ਕਿ ਇਹੋ ਜੇ ਚੰਗੇ ਸੁਲਝੇ ਹੰਸਾਨਾ ਦੇ ਆਉਣ ਦੇ ਨਾਲ ਪਾਰਟੀ ਨੂੰ ਦੇ ਅੰਦਰ ਮਜ਼ਬੂਤੀ ਆਏਗੀ ਤੇ ਬਲ ਮਿਲੇਗਾ। ਔਰ ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਪਾਰਟੀ ਇਹ ਵਿਸ਼ਵਾਸ ਤੋਂ ਹੋਣੇ ਆ ਕਿ ਅਸੀਂ ਸਰਦਾਰ ਪ੍ਰਕਾਸ਼ ਸਿੰਘ ਜੀ ਪੱਟੀ ਸਾਹਿਬ ਨੂੰ ਹਮੇਸ਼ਾ ਬੰਦਾ ਸਨਮਾਨ ਜਿਹੜਾ ਹੈਗਾ ਉਹ ਅਸੀਂ ਦਿੰਦੇ ਰਵਾਂਗੇ ਔਰ ਬਿਲਕੁਲ ਉਹਨਾਂ ਨੂੰ ਅੱਖੇ ਪਰੋਖੇ ਨਹੀਂ ਕੀਤਾ ਜਾਏਗਾ ਜਿੱਥੇ-ਜਿੱਥੇ ਪਾਰਟੀ ਸਮਝੂਗੀ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜ਼ਿੰਮੇਵਾਰੀ ਦੇਣ। بس ਇਹ ਨਹੀਂ ਮੈਂ ਕਹਿੰਦਾ ਹੋਇਆ ਮੈਂ ਦੁਬਾਰਾ ਫਿਰ ਦਿਲ ਦੀਆਂ ਗਹਿਰਾਈਆਂ ਚੋਂ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਪ੍ਰਕਾਸ਼ ਸਿੰਘ ਪੱਠੀ ਸਾਹਿਬ ਕਾ ਐਮ ਐਲ ਏ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਆਦਮੀ ਦਾ ਕਹਿ ਕੇ ਆਏ ਆ ਉਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ ਮਨ ਉਸੇ ਸਮ ਸਾਰੇ ਪਾਰਟੀ ਦੇ ਦੇਸ਼ ਅੰਮ੍ਰਿਤਸਰ ਦੇ ਰਾਜਾ ਬੜੀ ਜੀ पार्टी में मोड़ आपने कहा वापसी जिन्होंने की सर प्रकाश सिंह पट्टी साहब एक्स एम सा गुरप्रीत सिंह कांगड़ जी पंजाब यूथ कांग्रेस प्रधान मोहित बहिंद्रा जी जोगढ़ साहब सा संदीप संधु साडे जनरल सैकटरी एडमिनिस्ट्रेशन हैप्पी खेड़ा जी ਪਟੀ ਸਾਹਿਬ ਦੇ بیٹے ਉਹ ਵੀ ਇੱਥੇ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਪਹਿਲੇ ਗੱਲ ਕਹੀ ਹੈ ਸਾਡੇ ਵਾਸਤੇ ਬਹੁਤ ਮਹੱਤਵ ਦੀ ਗੱਲ ਹੈ ਪਟੀ ਸਾਹਿਬ ਮੇਰੇ ਨਾਲ 2002 ਦੇ ਵਿੱਚ ਅਸੈਂਬਲੀ ਦੇ ਵਿੱਚ ਰਹੇ ਬਹੁਤ ਨੇਕ ਆਦਮੀ ਬਹੁਤ ਨੀਤੀ ਆਦਮੀ ਨੇ ਕਿਸੇ ਵਜ੍ਹਾ ਕਰ ਰਾਜਾ ਜੀ ਨੇ ਤੁਹਾਨੂੰ ਦੱਸਿਆ ਜੋ ਕਾਫੀ بڑے ਪਾਰਟੀ ਸਿਰਦੇ ਅਟੌਨਟੇਰ ਇਹਨਾਂ ਨੇ ਵਾਪਸੀ ਕੀਤੀ ਹੈ ਅਸੀਂ ਖੁਲੀਆ ਮਾਮਲੇ ਦੇ ਨਾਲ ਇਹਨਾਂ ਨੂੰ ਐਲਕਸ਼ਨ ਇਹਨਾਂ ਦਾ ਵੇਸਤੇ ਪਾਰਟੀ ਵਿੱਚ ਕੀਤਾ ਜਾਏਗਾ। ਪਟਿਆਲ ਸਾਹਿਬ ਦੇ ਆਦੇ ਨਾਲ ਜਿਹੜੀ ਬੈਠ ਹੈ ਬਾਗ ਦੇ ਦੀ ਇਹ ਲੋਕ ਬੈਕਵਾਰਡਰਸ ਨੂੰ ਪੰਜਾਬ ਕਿਹਾ ਜਾਂਦਾ ਹੈ। ਉਹਦੇ ਵਿੱਚ ਸਾਨੂੰ ਬਹੁਤ ਭਾਰੀ ਸਟ੍ਰੈਂਥ ਮਿਲੇਗੀ। ਇਹ ਕਲਕੇ ਚਿੱਨੀ ਇਹ ਕਈ ਹਲਕਿਆਂ ਦੇ ਵਿੱਚ ਇਹ ਆਪਣੀ ਮਿਹਨਤ ਦੇ ਲਾੜ ਇਹਨਾਂ ਨੇ ਆਪਣੀ ਜਗ੍ਹਾ ਬਣਾਈ ਹੈ। ਭਾਵੇਂ ਜ਼ਰੂਰ ਹੋਏ, ਭਾਵੇਂ ਬਦੂਆ ਨਾ ਹੋਏ। ਜੇ ਤੋਂ ਝੰਡਾ ਰੂਰਲ ਹੋਏ ਜਾਂ ਤੋਂ ਦੱਸੀ ਜੇਤੋ ਵੀ ਹੈ ਤਾਂ ਇੱਕ ਬੇਤਰੀ ਸਾਨੂੰ ਜਿਹੜੇ ਰਾਇਲ ਮਲੇ ਨੇ ਮੈਂ ਇਹਨਾਂ ਨੂੰ ਵੈਲਕਮ ਸਮੂਚੀ ਪਾਰਟੀ ਵੱਲੋਂ ਕਾਂਗਰਸ ਪਰਵਾਦ ਵਿੱਚ ਕਰਨਾ ਤੇ ਜਿਹੜੀ ਗੱਲ ਪ੍ਰਧਾਨ ਜੀ ਨੇ कही ਹੈ ਉਸ ਦਾ ਤਯਕੀਨ ਵੀ ਦਵਾਣਾ ਕਿ ਤੁਹਾਡਾ ਪੂਰਾ ਰਿਓ ਪਾਰਟੀ ਵਿੱਚ ਮਿਲੇਗਾ ਇਸੇ ਤੋਂ ਮਿਲੇਗੀ ਮਾਨ ਮਿਲੇਗਾ ਤੇ ਡਟ ਕੇ ਤੁਸੀਂ ਅਮ ਕਰੋ ਤੁਸੀਂ ਆਪਣੀ ਮਿਹਨਤ ਨਾਲ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਤੁਸੀਂ ਆਪਣੀ ਜਗਾ ਪਾਰਟੀ ਨੂੰ ਜਿੱਤ ਬਣਾਓਗੇ ਸੋ ਇਹਨਾਂ ਕੀਤਾ ਵੇ ਮੈਂ ਹੁਣ ਪਟਿਸਾਰ ਨੂੰ ਕਹੂੰਗਾ ਥੋੜਾ ਜਿਆਦਾ ਉਹ ਵੀ ਚੰਨ 26 ਮੌਕੇ ਤੇ ਕਹਿੰਦਾ ਰਹਿੰਦਾ ਰਹੋ ਬਹੁਤ ਜੀ ਸਤਿਕਾਰਯੋਗ ਬਨਾਉਂਦਾ ਮਤਾਂਸਾ ਨਾ ਰਮਨਦਰ ਸਿੰਘ ਜੀ ਰਾਜਾ ਸਿੰਘ ਜੀ ਸੀਐਰਪ ਦੇ ਸਾਰੇ ਬਹੁਤ ਸਤਿਕਾਰਯੋਗ ਲੀਡਰ ਸਰਦਾਰ ਸਾਹਿਬ ਸਤਾਰ ਪਤਾਵਤ ਸਿੰਘ ਬਾਜਵਾ ਜੀ ਕਾਂਗਰਸ ਸਾਫ ਸਾਡੇ ਸਾਹਕਾਜੀਤ ਸਾਹਿਬ ਸਦੂ ਸਾਹਿਬ ਖੇਡਾ ਸਾਹਿਬ ਮੋਹ ਜੀ ਸਾਡੇ ਜੂਤੇ ਪਤਨ ਸਾਹਿਬ ਅੱਜ ਬੱਚੇ ਪ੍ਰੈਸ ਅੱਜ ਬਹੁਤ ਖੁਸ਼ੀ ਮਹਿਸੂਸ ਕਰਦੇ ਆ ਦੁਬਾਰਾ ਕਾਰਵਾਚੀ ਹੋ ਰਹੀ ਤੇ ਇਹ ਪਾਰਟੀ ਕੋਈ ਜਿਹੜੇ ਆਉਣ ਨਾਲ ਜਦ ਮੈਂ ਇਕੱਲਾ ਤੇਰੇ ਆਇਆ ਜੀ ਮੇਰੇ ਤੋਂ ਪਹਿਲਾਂ ਜਿਹੜੇ ਮੇਰੇ ਪੁੱਠੇ ਸੀ ਉਹਨਾਂ ਨੇ ਬਹੁਤ ਲੰਬਾ ਸਭਾ ਸੇਵਾ ਕੀਤੀ ਕਈ ਬਰੀ ਹਾਲਾਤ ਬਣ ਜਾਂਦੇ ਕਾਰਨ ਬਣ ਜਾਂਦੇ ਕਿ ਕਿ ਬੰਦਾ ਨਾ ਚਾਹੁੰਦੇ ਹੈ ਵੀ ਕਿਸ ਟੱਪ ਕਿਰੇ ਲੈਣਾ ਸੋ ਉਸ ਵੇਲੇ ਇਦਾਂ ਦਾ ਫੈਸਲਾ ਲੈਣਾ ਤੇਰਾ ਕਈ ਕਾਰਨਾ ਕਰਕੇ ਪਰ ਜਿਹੜਾ ਲਗਾਓ ਸੀ ਉਹ ਅੰਦਰੂਨੀ ਤੌਰ ਤੇ ਬੰਦਾ ਜਿੱਥੇ ਜੁੜਿਆ ਹੋਵੇ ਜਾਂ ਜਿੱਥੇ ਰਿਹਾ ਹੋਵੇ ਜਾਂ ਜਿੱਥੇ ਉਹਦੇ ਪੁਰਖਿਆਂ ਨੇ ਕੰਮ ਕੀਤਾ ਹੋਵੇ ਉਹਦਾ ਤੇ ਵੀ ਕਿਤੇ ਨਾ ਕਿਤੇ ਕੋਬ ਨਾਲ ਜੁੜੀ ਤਾ ਰਹੇ ਸੋ ਅੱਜ ਇੰਨਾ ਸਾਰਿਆ ਇਹ ਪ੍ਰੇਰਣਾ ਦਿੱਲ ਸਕਦਾ ਜੇ ਵੀ ਤੇਰੀ ਸਫਾਕਤ ਤੇ ਸੀਨੀਅਰ ਡਿਪਟੀ ਅਧਿਕਾਰੀ ਪਦਾਨ ਸਿੰਘ ਸਾਹਿਬ ਨੇ ਸੀਐਲਟੀ ਦੇ ਪਿਛਲੇ ਦਿਨੀ ਪਦਾਰਜੀ ਨੇ ਸਹਿਯਤ ਦੇ ਸੀਨੀਅਰ ਡਿਪਟੀ ਅਧਿਕਾਰੀ ਵੀ ਮਿਲਾਇਆ ਸੋ ਬਹੁਤ ਖੁਸ਼ੀ ਹੈ ਅੱਜ ਫਿਰ ਇੱਥੇ ਆ ਕੇ ਦੁਬਾਰਾ ਕੰਮ ਕਰਨ ਦੀ 기ਅਰਟੀ ਚ ਆਉਣ ਦੀ ਤੇ ਮੈਂ ਵਿਸ਼ਵਾਸ ਤੋਂ ਹਾਂ ਸਫਾਕਤ ਦੇ ਸਫਾਕਤ ਤੇ ਜੋ ਜ਼ਿੰਮੇਵਾਰੀ ਪਾਰਟੀ ਮੇਰੀ ਦਿੱਤੇ ਲਾਉਂ ਮੈਂ ਪੂਰੀ ਤਰੰਦੇਜ ਦੇ ਨਾਲ ਆਪਣੀ ਮਿਹਨਤ ਦੇ ਨਾਲ ਉਹਦਾ ਕੰਮ ਕਰਾਂਗੇ ਪਾਰਟੀ ਦੇ ਲਈ ਤੇ ਬਹੁਤ ਬਹੁਤ ਧੰਨਵਾਦ ਜੈ ਹਾਂ ਅੱਛਾ ਆਪ ਸੀ ਹਾਂ ਜੀ ਅੱਛਾ ਤੁਸੀਂ ਕੋਈ ਹਾਂ ਜੀ

जिस प्रकार से पहले तो पहले उन्होंने हमारी माताओं बहनों के खिलाफ हिंदी और पंजाबी माताओं बहनों के खिलाफ कहा कि ये तो किराए पर लाए हुए हैं जो किसानी आंदोलन में बैठी थी फिर उन्होंने कहा कि किसानी आंदोलन के अंदर रेप हुए बॉम्बे में बैठी आदनीय कंगना रनौत ये इस प्रकार से बयान देती है फिर उन्होंने इमरजेंसी मूवी में क्या, क्या क्या कहा क्या नहीं क्या मैं तो पहले कहता हूं कि ये बीजेपी द्वारा तैयार की गई हुई स्क्रिप्ट है और उस स्क्रिप्ट के ऊपर उस कहानी के ऊपर कंगना रघुनाथ ने काम किया है लेकिन पंजाब सरकार दर्शक बन बनके देख रही है ये पंजाब के मुख्यमंत्री साहब को इसको बैन तो करना ही चाहिए एफ आई आर दर्ज करके कंगना रनौत को पकड़ के अंदर देना चाहिए ताकि इसके बाद कोई जरूरत ना करे इस प्रकार के कार्य और काम करने की और हमारे किसान भाइयों और मेरी माताओं बहनों के खिलाफ इस तरीके की शब्द तो आप देखते अरे भाई नहीं लेना देना तो सस्पेंड कर दीजिए आप आपकी पहले भी उन्होंने कहा था एमपी बनने से पहले कहा था कि कराए पे लाए गए वो लोग हैं अब जो माताएं बहने हैं जो किसानी आंदोलन पे बैठी उसके बाद टिकट दिया गया ना क्योंकि वो राहुल जी को तो भी कभी कभी ऐसा कहती कि राहुल गांधी नशा करते हैं ये सारी की सारी जो इसके पीछे बीजेपी है और पता नहीं पंजाब सरकार किसके ऊपर चुप्पी क्यों साधी हुई है और पता नहीं भगवंत मान जी चुप क्यों है इसके ऊपर हमारी मांग है कि ये कार्रवाई का पूछे एनीथिंग एल्स